ਸਾਰੇ ਹੀ ਸਤਿਕਾਰਯੋਗ ਲੋਕਾਂ ਨੂੰ ਮੇਰੇ ਲਈ ਬਹੁਤ-ਬਹੁਤ ਸਤਿਕਾਰ ਔਰ ਪਿਆਰ। ਮੈਂ ਹਾਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਤੁਹਾਡੇ ਨਾਲ ਅਸੀਂ ਜਿਹੜੀ ਇੱਕ ਬਹੁਤ ਮਹੱਤਵਪੂਰਨ ਜਿਹੜਾ ਵਿਸ਼ਾ ਲੈ ਕੇ ਆਏ ਹਾਂ ਕਿ ਜਮਾਂਬੰਦੀ ਜਿਹੜੀ ਹੈ ਔਰ ਜਿਹੜੇ ਇੰਤਕਾਲ ਨੇ, ਵਿਰਾਸਤ ਦੇ ਇੰਤਕਾਲ ਨੇ, ਇਹ ਆਪਾਂ ਆਨਲਾਈਨ ਜਿਹੜੇ ਕਿਵੇਂ ਵੇਖ ਸਕਦੇ ਹਾਂ ਆਪਣੇ ਫੋਨਾਂ ਦੇ ਉੱਪਰ, ਆਪਣੇ ਟੈਬ ਦੇ ਉੱਪਰ, ਆਪਣੇ ਟੀਵੀ ਦੀ ਸਕਰੀਨ ਤੇ ਕਿਵੇਂ ਵੇਖ ਸਕਦੇ ਹਾਂ ਉਹਨੂੰ, ਉਹਦੇ ਵਾਸਤੇ ਤੁਹਾਨੂੰ ਜਿਹੜੀ ਆਨਲਾਈਨ ਜਾਣਕਾਰੀ ਹੈ ਦੇਣ ਲੱਗੇ ਹਾਂ ਵੀ ਤੁਸੀਂ ਘਰ ਬੈਠ ਕੇ, ਸੋ ਜਿਵੇਂ ਘਰ ਬੈਠੇ ਕਿਵੇਂ ਵੇਖੀਏ, ਆਪਾਂ ਪਹਿਲਾਂ ਜਿਵੇਂ ATM ਬਾਰੇ ਸੋਚਦੇ ਹੁੰਦੇ ਸੀ, ਸੋ ਇਹ ਵੀ ਉਵੇਂ ਹੈ ਜਿਵੇਂ ATM machine ਪੈਸੇ ਕੱਢਦੀ ਹੈ, ਇਹ ਵੀ ਨਕਲਾਂ ਤੁਹਾਨੂੰ ਘਰ ਬੈਠਿਆਂ ਨੂੰ ਕੱਢ ਕੇ ਦੇਵੇਗੀ। ਘਰ ਬੈਠੇ ਕਿਵੇਂ ਵੇਖੀਏ ਆਨਲਾਈਨ ਜਮਾਂਬੰਦੀ, ਨਕਲ ਵੈਰੀਫਿਕੇਸ਼ਨ ਕਿਵੇਂ ਕਰੀਏ? ਫਰਜ਼ ਕਰ ਲਓ ਕੋਈ ਫਰਦ ਕੇਂਦਰ ਤੋਂ ਨਕਲ ਜਾਰੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰਾ ਤਰ੍ਹਾਂ ਦਾ ਹੈਗਾ ਜਿਹੜਾ ਸਮਾਜ ਦੇ ਵਿੱਚ ਫੈਲਿਆ ਉਸ ਤਰ੍ਹਾਂ ਦੀਆਂ ਗੱਲਬਾਤ ਜਿੱਥੇ ਤੁਹਾਨੂੰ ਖਤਰਾ ਰਹਿੰਦਾ ਕਿਸੇ ਤਰ੍ਹਾਂ ਦੀ ਕੋਈ ਧੋਖਾਧੜੀ ਹੋਣ ਦਾ। ਸੋ ਨਕਲ ਨੂੰ ਵੈਰੀਫਾਈ ਕਰਨਾ ਉਹ ਕਿਵੇਂ ਕਰ ਸਕਦੇ ਹਾਂ ਆਪਾਂ ਜਿਹੜੀ ਫਰਦ ਕੇਂਦਰ ਨੇ ਜਾਰੀ ਕੀਤੀ ਹੈ। ਮਸਾਵੀ ਨਕਸ਼ੇ ਜਿਹੜੇ ਕੈਡਸਟਰਲ ਮੈਪਸ ਹੈ, ਜਿਹੜੀਆਂ ਰਿਕਾਰਡ ਰੂਮ 'ਚ ਮਸਾਵੀਆਂ ਹੁੰਦੀਆਂ, ਜਿਹਦੇ ਬਾਰੇ ਸਾਡੀ ਇੱਕ ਵੀਡੀਓ ਵੀ ਪਾਈ ਹੈ ਸਪੈਸ਼ਲ ਛੋਟੀ ਜਿਹੀ। ਸੋ ਇਹ ਕੈਡਸਟਰਲ ਮੈਪ ਆਨਲਾਈਨ ਕਿਵੇਂ ਕੱਢ ਸਕਦੇ ਹਾਂ, ਇਹ ਪੰਜਾਬ ਦੇ ਬਹੁਤ ਸਾਰੇ ਪਿੰਡਾਂ 'ਚ ਜਿਹੜਾ ਕੰਮ ਹੋ ਚੁੱਕਾ ਹੈ, ਬਾਕੀ ਚੱਲੀ ਜਾਂਦਾ ਕੰਮ। ਸੋ ਤੁਸੀਂ ਇਹਨਾਂ ਪਿੰਡਾਂ ਦੀ ਕੱਢ ਕੇ ਵੇਖ ਸਕਦੇ ਹੋ ਜਿਹੜੇ ਜਿਹੜੇ ਪਿੰਡ ਦਾ ਕੰਪਲੀਟ ਹੋਇਆ। ਰਜਿਸਟਰੀ ਡੀਡ ਕਿਵੇਂ ਵੇਖ ਸਕਦੇ ਹਾਂ, ਜਿਹੜੀ ਰਜਿਸਟਰੀ ਹੁੰਦੀ ਹੈ। ਇੰਤਕਾਲ ਰਜਿਸਟਰੀ ਤੋਂ ਬਾਅਦ, ਜਦੋਂ ਰਜਿਸਟਰੀ ਤੋਂ ਬਾਅਦ ਇੰਤਕਾਲ ਪਟਵਾਰੀ ਹਲਕਾ ਵੱਲੋਂ ਦਰਜ ਕਰਕੇ CRO ਦੇ ਪੇਸ਼ ਹੋ, ਫਿਰ ਉਹਦੀ ਕੰਡੀਸ਼ਨ ਵਿਖਾਉਂਦਾ ਹੈ ਵੀ ਪਟਵਾਰੀ ਸਾਹਿਬ ਦੇ ਕੋਲ ਹੀ ਪਿਆ ਹੈ, ਦਰਜ ਕੀਤਾ, ਜਾਂ ਕਾਨੂੰਗੋ ਸਾਹਿਬ ਨੇ ਉਹਦੇ ਤੇ ਵੈਲੀਡੇਸ਼ਨ ਕਰਤੀ ਹੈ, ਉਹਦੀ ਪੜਤਾਲ ਪਾਤੀ ਹੈ, ਕਿਉਂਕਿ ਕਾਨੂੰਗੋ ਦੀ ਪੋਸਟ ਜਿਹੜੀ ਬਹੁਤ ਮਹੱਤਵਪੂਰਨ ਪੋਸਟ ਹੈ। ਉਧਰੋਂ CRO ਸਾਹਿਬ, ਤਹਿਸੀਲਦਾਰ ਸਾਹਿਬ ਹੁੰਦੇ, ਇੱਧਰ ਪਟਵਾਰੀ ਸਾਹਿਬ ਹੁੰਦੇ ਆ, ਉਹਨਾਂ ਦੇ ਵਿਚਕਾਰ ਇੱਕ ਸੈਂਟਰ 'ਚ ਕਾਨੂੰਗੋ ਦੀ ਜਿਹੜੀ ਪੋਸਟ ਹੈ, ਇਹਦੇ ਬਾਰੇ ਵੀ ਅਸੀਂ ਇੱਕ ਵੱਖਰੀ ਛੋਟੀ ਜਿਹੀ ਵੀਡੀਓ ਬਣਾਵਾਂਗੇ ਵੀ ਕੀ ਕੰਮ ਹੁੰਦੇ ਨੇ, ਕਿਸ ਤਰ੍ਹਾਂ ਦੇ ਸਾਰੀ ਟ੍ਰੇਨਿੰਗ ਹੁੰਦੀ, ਸਭ ਕੁਝ। ਸੋ ਕਾਨੂੰਗੋ ਦਾ ਜਿਹੜਾ ਅਹੁਦਾ ਉਹ ਵਿੱਚ ਇਸ ਕਰਕੇ ਰੱਖਿਆ ਕਿ ਪਟਵਾਰੀ ਵੱਲੋਂ ਜਿਹੜਾ ਅੰਦਰਾਜ ਦਰਜ ਕੀਤਾ ਜਾਂਦਾ, ਉਹਨਾਂ ਨੇ ਸਾਬਕਾ ਅੰਦਰਾਜ ਜਿਹੜਾ ਲਿਖਣਾ ਹੁੰਦਾ ਵੀ ਸਾਬਕਾ ਅੰਦਰਾਜ ਬਿਲਕੁਲ ਦਰੁਸਤ ਹੈ, ਤੇ ਫਿਰ ਜਿਹੜਾ ਇੰਤਕਾਲ ਗਾਂਹ ਅੱਗੇ ਮਨਜ਼ੂਰ ਹੁੰਦਾ। ਸੋ ਸਾਬਕਾ ਅੰਦਰਾਜ ਦੀ ਜ਼ਿੰਮੇਵਾਰੀ ਹੈ ਵੀ ਕਿਤੇ ਬਾਈ ਚਾਂਸ ਸਾਹਿਬਨ ਭੁਲੇਖੇ ਨਾਲ ਮਾਲਕ ਹੋਵੇ ਹੀ ਨਾ ਬੰਦਾ ਤੇ ਆਪਾਂ ਇੰਤਕਾਲ ਦਰਜ ਕਰ ਦਈਏ। ਸੋ ਇਹ ਜਿਹੜੀ ਕਾਨੂੰਗੋ ਦੀ ਵਿੱਚ ਪੌੜੀ ਰੱਖੀ ਹੈ ਔਰ ਜਿਹੜਾ ਇਹ ਕ੍ਰਾਸ ਕਰਨਾ ਪੈਂਦਾ ਇਸ ਜਿਹੜਾ ਹੈਗਾ ਰਸਤੇ ਨੂੰ, ਸੋ ਉਹ ਇਸ ਕਰਕੇ ਵੀ ਇਹ ਵੈਲੀਡੇਸ਼ਨ ਜਿਹੜੀ ਰਜਿਸਟਰੀ ਤੋਂ ਬਾਅਦ ਜਿਹੜਾ ਇੰਤਕਾਲ ਹੁੰਦਾ, ਇਹ ਤੋਂ ਬਾਅਦ ਜਿਹੜਾ ਮਤਲਬ ਵੀ ਕਿਵੇਂ ਮੁਕੰਮਲ ਹੋਵੇ, ਉਹ 'ਚ ਕੋਈ ਖਤਰਾ ਨਾ ਹੋਵੇ। ਸੋ ਜਿਹੜੀ ਤੁਸੀਂ ਆਨਲਾਈਨ ਜਿਹੜੀ ਜਮਾਂਬੰਦੀ ਹੈ ਉਹ ਕੱਢਣੀ ਕਿਵੇਂ ਹੈ? ਗੂਗਲ ਤੇ ਜਾ ਕੇ ਉਹਦੀ ਉੱਥੇ ਫਰਦ ਜਮਾਂਬੰਦੀ ਵੇਖਣ ਲਈ ਤੇ ਨਕਲ ਦੀ ਕਿਸਮ ਇਹ ਤੁਹਾਨੂੰ ਬੋਰਡ ਤੇ ਅਸੀਂ ਇਸ ਕਰਕੇ ਥੋੜ੍ਹਾ ਜਿਹਾ ਲਿਖਿਆ ਹੁੰਦਾ ਵੀ ਤੁਸੀਂ ਇਹਨੂੰ ਜ਼ੂਮ ਕਰਕੇ ਵੇਖ ਸਕੋ, ਕੋਈ ਭੁੱਲੋ ਤਾਂ ਦੁਬਾਰਾ ਫਿਰ ਵੇਖ ਸਕੋ, ਥੋੜ੍ਹਾ ਸੌਖਾ ਹੁੰਦਾ ਹੈ। ਇਹ ਆਨਲਾਈਨ ਸਰਵਿਸਿਜ਼ ਹੈ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਤੁਸੀਂ ਗੂਗਲ ਤੇ ਜਾ ਕੇ ਈਜ਼ੀ ਜਮਾਬੰਦੀ ਪੰਜਾਬ gov.in ਇਹ ਭਰਨਾ ਤੁਸੀਂ। ਇਹ ਭਰਨ ਤੋਂ ਬਾਅਦ ਉਹ ਉੱਥੇ ਖੁੱਲ੍ਹੇਗਾ ਸਕਰੀਨ ਦੇ ਉੱਪਰ ਔਰ ਇਹਦੇ ਤੇ ਚਾਰ ਚੀਜ਼ਾਂ ਅੱਗੇ ਖੁੱਲ੍ਹਣਗੀਆਂ। ਮਾਲਕ ਦੇ ਨਾਮ ਮੁਤਾਬਕ ਫਰਜ਼ ਕਰ ਲਓ, ਸਭ ਤੋਂ ਸੌਖਾ ਹੁੰਦਾ ਹੈ। ਆਪਾਂ ਆਦਮੀ ਦਾ, ਜਿਸ ਆਦਮੀ ਦੀ ਨਕਲ ਕੱਢਣੀ ਹੈ, ਉਹਦਾ ਨਾਮ, ਉਹਦੇ ਪਿਤਾ ਦਾ ਨਾਮ, ਉਹਦੇ ਦਾਦਾ ਜੀ ਦਾ ਨਾਮ ਤੁਹਾਡੇ ਕੋਲੇ ਹੋਣਾ ਚਾਹੀਦਾ, ਤਿੰਨੇ ਆਈਡੀਆਂ। ਔਰ ਤਿੰਨ ਆਈਡੀਆਂ ਇਹ ਤਾਂ ਰੱਖੀਆਂ ਮਾਲ ਮਹਿਕਮੇ ਦੇ ਵਿੱਚ ਵੀ ਕੋਈ ਵੀ ਬੰਦਾ ਦੋ ਨਾਂ ਰਲਦਿਆਂ ਤੋਂ ਕਿਸੇ ਦੀ ਰਜਿਸਟਰੀ ਨਾ ਕਰ ਸਕੇ, ਕਿਉਂਕਿ ਤਿੰਨ ਨਾਮ ਅਜੇ ਮੇਰੀ 33 ਸਾਲ ਦੀ ਨੌਕਰੀ 'ਚ ਕਿਤੇ ਰਲੇ ਨਹੀਂ ਮੈਨੂੰ ਮਿਲੇ। ਸੋ ਇਹਦੀ ਬਹੁਤ ਘੱਟ ਸੰਭਾਵਨਾ ਹੁੰਦੀ ਹੈ। ਸੋ ਅੱਗੇ 2 ਨੰਬਰ ਖੇਵਟ ਨੰਬਰ ਮੁਤਾਬਕ, ਜੇ ਤੁਹਾਨੂੰ ਖੇਵਟ ਪਤਾ ਹੈ, ਫਰਜ਼ ਕਰ ਲਓ 414 ਖੇਵਟ ਆ, ਤੁਸੀਂ ਉੱਤੇ 414 ਸਿੱਧੀ ਖੇਵਟ ਭਰ ਸਕਦੇ ਆ। ਜੇਕਰ ਖਸਰਾ ਨੰਬਰ ਮੁਤਾਬਕ ਪਤਾ ਹੈ ਤੁਹਾਨੂੰ, ਖੇਤ ਦਾ ਨੰਬਰ ਪਤਾ ਹੈ, ਨੰਬਰ ਪਤਾ, ਉਹਦੇ ਮੁਤਾਬਕ ਤੁਸੀਂ ਕਰ ਸਕਦੇ ਹੋ। ਸੋ ਚੌਥਾ ਹੈਗਾ ਖਤੌਨੀ ਨੰਬਰ ਮੁਤਾਬਕ। ਇਹ ਖਤੌਨੀ ਨੰਬਰ ਕੀ ਹੁੰਦੀ ਹੈ ਤੇ ਖੇਵਟ ਨੰਬਰ ਕੀ ਹੁੰਦੀ ਹੈ? ਜਿਹੜੀ ਖੇਵਟ ਨੰਬਰ ਹੈ, ਇਹ ਸਭ ਤੋਂ ਪਹਿਲਾਂ ਖਾਨਾ ਜਿਹੜਾ ਹੁੰਦਾ ਜਮਾਬੰਦੀ ਤੇ, ਉਹ ਖੇਵਟ ਨੰਬਰ ਹੁੰਦਾ ਹੈ। ਮਾਲਕੀ ਦਾ ਖਾਤਾ ਨੰਬਰ, ਯਾਨੀ ਇਹ ਮਾਲਕ ਨਾਲ ਸੰਬੰਧਿਤ ਹੈ, ਮਾਲਕੀ ਨਾਲ ਸੰਬੰਧਿਤ ਹੈ। ਜਿਹੜਾ ਮਾਲਕੀ ਵਾਲਾ ਖਾਨਾ ਹੁੰਦਾ, ਇਹ ਉਹਦਾ ਅਕਾਊਂਟ ਨੰਬਰ ਹੈ, ਜਿਵੇਂ ਬੈਂਕ ਦਾ ਆਪਣਾ ਅਕਾਊਂਟ ਨੰਬਰ ਹੁੰਦਾ। ਸੋ ਇਹ ਜਿਹੜਾ ਖਤੌਨੀ ਹੈ, ਇਹਨੂੰ ਖਤੌਨੀ ਉਰਦੂ ਫਾਰਸੀ ਦੇ ਸ਼ਬਦ ਹੈ ਪੁਰਾਣੇ। ਖਤੌਨੀ ਕਾਸ਼ਤਕਾਰ ਦਾ ਖਾਤਾ ਨੰਬਰ ਹੁੰਦਾ, ਜਿਹੜਾ ਗਿਰਦਾਵਰੀ ਨਾਲ ਸੰਬੰਧਿਤ ਹੈ, ਵੀ ਖਾਨਾ ਕਾਸ਼ਤ ਦੇ ਵਿੱਚ ਕੋਈ ਇੰਦਰਾਜ ਹੋਇਆ ਹੋਵੇ, ਗਰਦੌਰੀ ਹੋਵੇ ਜਾਂ ਮੁਸ਼ਤਰੀ ਨੇ ਬੈ ਲਿਆ ਹੋਵੇ, ਉਹ ਖਤੌਨੀ ਦੇ ਵਿੱਚ ਇਸ ਖਾਤੇ ਦੇ ਵਿੱਚ ਹੋਏਗਾ। ਸੋ ਇਹ ਦੋ ਖਾਤੇ ਤਾਂ ਅਲੱਗ-ਅਲੱਗ ਬਣਾਏ ਹੁੰਦੇ ਆ ਵੀ ਇੱਕ ਦੂਜੇ ਨਾਲ ਮਿਲਣ ਤੇ ਉਹਦੀ ਮਤਲਬ ਸੌਖੀ ਜਿਹੜੀ ਪਛਾਣ ਹੋ ਸਕੇ। ਸੋ ਅੱਗੇ 2 ਨੰਬਰ ਤੇ, 1 ਨੰਬਰ ਤੇ ਇਹ ਚੀਜ਼ ਆ ਗਈ, 2 ਨੰਬਰ ਤੇ ਨਕਲ ਵੈਰੀਫਿਕੇਸ਼ਨ। ਨਕਲ ਵੈਰੀਫਿਕੇਸ਼ਨ, ਜਿਹੜੀ ਵੀ ਕਿਸੇ ਫਰਦ ਕੇਂਦਰ ਤੋਂ ਨਕਲ ਨਿਕਲਦੀ ਹੈ, ਉਹਦੀ ਤੁਸੀਂ ਵੈਰੀਫਿਕੇਸ਼ਨ ਕਰ ਸਕਦੇ ਹੋ। ਕਿਹੜੀ ਡੇਟ ਨੂੰ ਨਿਕਲੀ ਹੈ, ਜ਼ਿਲ੍ਹਾ, ਤਹਿਸੀਲ, ਪਿੰਡ, ਉਹ ਤੇ ਚੁਣਨਾ ਆਪਾਂ ਔਰ ਡੇਟ ਭਰਨੀ ਇੱਥੇ। ਫਰਜ਼ ਕਰ ਲਓ 1 ਅਗਸਤ 2025 ਨੂੰ ਹੈ ਡੇਟ ਜਾਰੀ ਹੋਈ, ਤੁਹਾਨੂੰ ਪਤਾ ਵੀ ਇਸ ਡੇਟ ਦੀ ਤੁਹਾਡੇ ਕੋਲੇ ਆਈ ਹੈ ਵੀ ਜਾਰੀ ਹੋ ਕੇ। ਤੁਸੀਂ ਟੂ ਡੇਟ 2 ਅਗਸਤ ਤੋਂ ਜਾਂ 1 ਅਗਸਤ ਤੇ ਕਰੀਬੀ ਇੱਕ ਦਿਨ ਦੀ ਵੇਖਣੀ ਉਹਦੇ ਵਿੱਚ ਵਿੱਚ ਜਿਹੜੀਆਂ ਜਾਰੀ ਹੋਈਆਂ। ਸੋ ਨਕਲ ਵੈਰੀਫਾਈ ਕਰਨ ਲਈ ਜਿਹੜਾ ਇਹ ਤਰੀਕਾ ਹੈ, ਜਦੋਂ ਇਹਦੇ ਵਿੱਚ ਭਰੋਗੇ ਤਾਂ ਤੁਹਾਡੇ ਸਾਹਮਣੇ ਉਹ ਟ੍ਰਾਂਜੈਕਸ਼ਨ ਉਹਦੇ ਸਾਰੀ ਜਿਹੜਾ ਉਹ ਸਾਹਮਣੇ ਆਏਗਾ ਤੁਹਾਡੇ ਵੀ ਇਹ ਸਹੀ ਨਕਲ ਉੱਥੋਂ ਫਰਦ ਕੇਂਦਰ ਤੋਂ ਜਾਰੀ ਹੋਈ ਹੈ। ਅੱਗੇ ਨੰਬਰ 3 ਤੇ ਕੈਡਸਟਰਲ ਮੈਪ। ਕੈਡਸਟਰਲ ਮੈਪ ਜਿਹੜੇ ਹੈਗੇ ਆ, ਮਸਾਵੀਆਂ ਜਿਹੜੀਆਂ ਹੈਗੀਆਂ, ਮਸਾਵੀਆਂ ਜਿਹਨੂੰ ਆਪਾਂ ਕਹਿੰਦੇ ਮਸਾਵੀਆਂ ਦੀ ਜੋ ਆ ਅੱਗੇ ਉੱਤੇ ਵੀ ਲਿਖਿਆ ਆਪਾਂ, ਇਹ ਬਿਲਕੁਲ ਜਿਹੜੀਆਂ ਮਸਾਵੀਆਂ ਰਿਕਾਰਡ ਰੂਮ ਦੇ ਵਿੱਚ ਹੈ, ਉਹ ਤੁਹਾਡੇ ਸਾਹਮਣੇ ਬਿਲਕੁਲ ਪੇਸ਼ ਹੋਣਗੀਆਂ ਆਉਣ ਵਾਲੇ ਸਮੇਂ 'ਚ ਔਰ ਫੋਨ ਦੇ ਉੱਪਰ ਹੀ ਤੁਸੀਂ ਉਹਨੂੰ ਸਕਰੋਲ ਕਰਕੇ ਉਹਦੀ ਹਰ ਕੰਨੀ ਵੇਖ ਸਕਦੇ ਹੋ ਪਿੰਡ ਦੀ। ਸੋ ਇਹ 'ਚ ਡਿਸਟ੍ਰਿਕਟ ਭਰਨਾ ਪਹਿਲਾਂ, ਇੱਥੇ ਐ ਬਿਲਕੁਲ ਤੀਰ ਦਾ ਨਿਸ਼ਾਨ ਬਣਿਆ ਹੋਏਗਾ। ਡਿਸਟ੍ਰਿਕਟ ਚੂਜ਼ ਕਰਕੇ ਫਿਰ ਤਹਿਸੀਲ ਚੁਣਨੀ ਹੈ, ਫਿਰ ਤਹਿਸੀਲ ਤੋਂ ਬਾਅਦ ਪਿੰਡ ਚੁਣਨਾ ਹੈ। ਪਿੰਡ ਚੁਣਨ ਤੋਂ ਬਾਅਦ ਉੱਥੇ ਇੱਕ ਜਾਂ ਕਲਿੱਕ ਕਰਨਾ ਜਿੱਥੇ ਸਬਮਿਟ ਕਰਨੀ ਹੈ, ਵੀ ਉਹ ਫਿਰ ਤੁਹਾਡੇ ਸਾਹਮਣੇ ਸ਼ੋਅ ਹੋਣਗੀਆਂ ਸਾਰੀਆਂ ਖੁੱਲ੍ਹ ਕੇ। ਸੋ ਅੱਗੇ 4 ਨੰਬਰ ਤੇ ਰਜਿਸਟਰੀ ਡੀਡ, ਕੋਈ ਵੀ ਰਜਿਸਟਰੀ ਜਿਹੜੀ ਮਤਲਬ ਹੋਈ ਹੈ, ਉਹਨੂੰ ਆਨਲਾਈਨ ਚੈੱਕ ਕਰਨਾ ਹੋਵੇ, ਸਰਚ ਬਾਏ, ਇਹਦੇ 'ਚ ਡਿਸਟ੍ਰਿਕਟ ਭਰਨਾ ਹੈ, ਤਹਿਸੀਲ ਭਰਨੀ ਹੈ, ਦੋ ਚੀਜ਼ਾਂ ਭਰਨੀਆਂ ਇਹਦੇ 'ਚ। ਤੇ ਇਹ ਸੈਲਰ, ਵੇਚਣ ਵਾਲਾ ਜਾਂ ਖਰੀਦਣ ਵਾਲਾ, ਇਹ ਦੋਨਾਂ ਦੇ ਨਾਮ ਜਿਹੜੇ ਹੈ ਉਹ ਇੱਥੇ ਕਲਿੱਕ ਕਰ ਦੇਣੇ ਆ ਔਰ ਖੇਵਟ ਨੰਬਰ ਕਲਿੱਕ ਕਰ ਦੇਣਾ ਤੇ ਰਜਿਸਟ੍ਰੇਸ਼ਨ ਨੰਬਰ, ਜਿਹੜਾ ਵਸੀਕਾ ਨੰਬਰ ਜਿਹਨੂੰ ਆਪਾਂ ਕਹਿੰਦੇ ਆ, ਉਸ ਰਜਿਸਟਰੀ ਦਾ ਰਜਿਸਟਰਡ ਨੰਬਰ ਜਿਹੜਾ ਉਹ ਇੱਥੇ ਭਰ ਦੇਣਾ। ਸੋ ਰਜਿਸਟ੍ਰੇਸ਼ਨ ਡੇਟ ਭਰ ਦੇਣੀ ਹੈ ਵੀ ਕਿੰਨੀ ਡੇਟ ਨੂੰ ਉਹ ਤੁਹਾਡੇ ਸਾਹਮਣੇ ਜਿਹੜੀ ਹੋਈ ਹੈ, ਤੁਹਾਨੂੰ ਯਾਦ ਹੈ, ਤੇ ਉਹ ਤੁਹਾਡੇ ਸਾਹਮਣੇ ਸੈਲਰ ਤੇ ਬਾਇਰ ਦਾ ਨੇਮ ਭਰ ਕੇ ਉਹਦੇ 'ਚ ਤੁਹਾਡੇ ਨਾਲ ਸਾਰੀਆਂ ਉਹ ਚੀਜ਼ਾਂ ਸ਼ੋਅ ਕਰੇਗੀ। ਸੋ ਇਹਦਾ ਪੰਜਵਾਂ ਜਿਹੜਾ ਹੈਗਾ ਮਿਊਟੇਸ਼ਨ ਆਫਟਰ ਰਜਿਸਟਰੀ, ਰਜਿਸਟਰੀ ਤੋਂ ਬਾਅਦ ਜਿਹੜਾ ਇੰਤਕਾਲ, ਜਿਹੜਾ ਆ ਤੁਹਾਡਾ ਇਹ ਵਿੱਚ ਇਹਦੇ ਮੋਟੇ ਅੱਖਰਾਂ 'ਚ ਪੰਜਾਬੀ 'ਚ ਵੀ ਲਿਖਿਆ ਤੇ ਇਧਰ ਅੰਗਰੇਜ਼ੀ 'ਚ ਵੀ ਇਸ ਤਰ੍ਹਾਂ ਦਾ। ਇਹ ਤਾਂ ਤੁਹਾਨੂੰ ਡਾਟਾ ਨਾਲ ਇੰਗਲਿਸ਼ ਦੇ ਵਿੱਚ ਦਿੱਤਾ ਤਾਂ ਜੋ ਫੋਨ ਤੇ ਤੁਹਾਨੂੰ ਖੋਲ੍ਹਣ 'ਚ ਦਿੱਕਤ ਨਾ ਆਵੇ। ਉਹ ਤੁਸੀਂ ਆਪਣੇ ਬੱਚਿਆਂ ਤੋਂ ਜਾਂ ਜਿਹੜੇ ਵੀ ਮਾਹਰ ਬੰਦਿਆਂ ਤੋਂ ਪੁੱਛ ਸਕਦੇ ਹੋ, ਕੁਝ ਬੰਦੇ ਆਪ ਵੀ ਜਾਣਦੇ ਆ। ਸੋ ਇਹਦੇ 'ਚ ਮਿਊਟੇਸ਼ਨ ਆਫਟਰ ਰਜਿਸਟਰੀ, ਡਿਸਟ੍ਰਿਕਟ ਭਰਨਾ ਹੈ, ਤਹਿਸੀਲ ਭਰਨੀ ਹੈ, ਵਸੀਕਾ ਡੇਟ ਭਰਨੀ ਹੈ, ਵਸੀਕਾ ਨੰਬਰ ਭਰਨਾ ਹੈ ਤੇ ਇੱਥੇ ਕੈਪਚਾ ਆਏਗਾ, ਉਹਦੇ 'ਚ ਅੱਖਰ ਲਿਖੇ ਹੋਣਗੇ ਤਾਂ ਜੋ ਇਹਨੂੰ ਕੋਈ ਬੱਚਾ ਨਾ ਖੋਲ੍ਹ ਸਕੇ, ਅੱਗੇ ਨਾ ਜਾ ਕੇ ਸਾਈਡ ਦੇ ਵਿੱਚ ਕੋਈ ਹੋਰ ਤਰ੍ਹਾਂ ਦਾ ਨੁਕਸ ਨਾ ਪਾ ਸਕੇ। ਸੋ ਇਹ ਤਾਂ ਲਾਇਆ ਜਾਂਦਾ ਰੀਫਰੈਸ਼ ਕਰਕੇ। ਇੱਥੇ ਆਪਾਂ ਭਰਾਂਗੇ ਇਹ ਕੈਪਚਾ ਜੋ ਉੱਪਰ ਸ਼ੋ ਹੋਏਗਾ ਤੇ ਤੋਂ ਬਾਅਦ ਇਹਨੂੰ ਲਾਸਟ ਤੇ ਸਰਚ ਕਰਾਂਗੇ। ਸਰਚ ਕਰਨ ਤੋਂ ਬਾਅਦ ਤੁਹਾਡੇ ਕੋਲੇ ਸਾਰੀ ਇਹ ਜਿਹੜੀ ਹੈਗੀ ਹੈ ਮਿਊਟੇਸ਼ਨ ਆਫਟਰ ਰਜਿਸਟਰੀ, ਵੀ ਉਹਦੀ ਕਿਹੜੀ ਕੰਡੀਸ਼ਨ ਹੈ, ਕਿੱਥੇ ਪਿਆ ਉਹ। ਉਹ ਪਟਵਾਰੀ ਸਾਹਿਬ ਕੋਲੇ ਹੀ ਦਰਜ ਹੈ ਜਾਂ ਕਾਨੂੰਗੋ ਸਾਹਿਬ ਕੋਲੇ ਪਿਆ ਜਾਂ ਸੀਆਰਓ ਸਾਹਿਬ ਕੋਲੇ ਮਨਜ਼ੂਰ ਹੋ ਗਿਆ ਤੇ ਫਰਦ ਕੇਂਦਰ ਦੇ ਵਿੱਚ ਉਹਦੀ ਐਂਟਰੀ ਹੋ ਗਈ ਹੈ। ਉੱਥੇ ਫਿਰ ਜਦੋਂ ਮਾਨਯੋਗ ਸੀਆਰਓ ਸਾਹਿਬ ਜਿੰਨੇ ਇੰਤਕਾਲ ਮਨਜ਼ੂਰ ਕਰਦੇ ਆ, ਉਹਨਾਂ ਕੋਲੇ ਇੱਕ ਰਜਿਸਟਰ ਲੱਗਾ ਹੁੰਦਾ, ਉਹਨਾਂ ਇੰਤਕਾਲਾਂ ਤੋਂ ਲਿਖ ਲੈਂਦੇ ਵੀ ਕਿਹੜੇ ਕਿਹੜੇ ਮੈਂ ਇੰਤਕਾਲ ਮਨਜ਼ੂਰ ਕੀਤੇ ਆ, ਵੀ ਇਹ ਨਾ ਹੋਵੇ ਕੋਈ ਇੰਤਕਾਲ ਪਾਸੋਂ ਹੀ ਕਾਗਜ਼ ਤੇ ਦਰਜ ਕਰਕੇ ਬੰਦਾ 2 ਨੰਬਰ 'ਚ ਤੇ ਉਹ ਤਹਿਸੀਲਦਾਰ ਸਾਹਿਬ ਕੋਲੇ ਦਰਜ ਨਾ ਹੋਇਆ ਹੋਵੇ, ਨਾ ਦਫ਼ਤਰ ਕਾਨੂੰਗੋ ਕੋਲੇ ਦਰਜ ਹੋਇਆ ਹੋਵੇ, ਤੇ ਉਹ ਮਤਲਬ ਆਪਣੇ ਰਜਿਸਟਰ ਤੋਂ ਫਿਰ ਟਿਕ ਮਾਰਕ ਕਰਕੇ ਜਦੋਂ ਫਰਦ ਕੇਂਦਰ ਦੇ ਵਿੱਚ ਆਪਣਾ ਪਾਸਵਰਡ ਲੱਗਦਾ, ਪਟਵਾਰੀ ਦਾ ਹੀ ਪਾਸਵਰਡ ਲੱਗਦਾ, ਕਾਨੂੰਗੋ ਦਾ ਲੱਗਦਾ, ਫਿਰ ਤਹਿਸੀਲਦਾਰ ਸਾਹਿਬ ਦਾ, ਸੀਆਰਓ ਸਾਹਿਬ ਦਾ ਲੱਗਦਾ। ਉਹ ਪਾਸਵਰਡ ਲਾਉਣ ਦਾ ਮਤਲਬ ਵੀ ਮੈਂ ਅੱਜ ਇੰਨੇ ਵਜੇ ਇਸ ਕੰਪਿਊਟਰ ਨੂੰ ਖੋਲ੍ਹਿਆ, ਕੱਲ੍ਹ ਨੂੰ ਜੇ ਕੋਈ ਚੈਕਿੰਗ ਕਰਨੀ ਹੋਵੇ ਤਾਂ ਪਤਾ ਲੱਗਦਾ ਵੀ ਇੰਨੇ ਵੱਜ ਕੇ ਇੰਨੇ ਮਿੰਟ ਤੇ ਐਸ ਅਫਸਰ ਨੇ, ਪਟਵਾਰੀ ਸਾਹਿਬਾਨ ਨੇ ਖੋਲ੍ਹਿਆ, ਇੰਨੇ ਵੱਜ ਕੇ ਇੰਨੇ ਮਿੰਟ ਤੇ ਕਾਨੂੰਗੋ ਸਾਹਿਬਾਨ ਨੇ ਖੋਲ੍ਹਿਆ, ਇੰਨੇ ਵੱਜ ਕੇ ਇੰਨੇ ਮਿੰਟ ਤੇ ਸੀਆਰਓ ਸਾਹਿਬ ਨੇ ਖੋਲ੍ਹਿਆ। ਸੋ ਉਹ ਜਾਂਦੀ ਜਦੋਂ ਖੋਲ੍ਹਣ ਤੋਂ ਬਾਅਦ ਫਿਰ ਉਹ ਆਪਣੇ ਰਜਿਸਟਰ ਤੋਂ ਚੈੱਕ ਕਰਦੇ ਆ ਜਿਹੜੇ ਇੰਤਕਾਲ ਉਹਨਾਂ ਨੇ ਕੀਤੇ। ਫਰਜ਼ ਕਰ ਲਓ ਜੇ ਕੋਈ ਊਂ ਹੀ ਇੰਤਕਾਲ ਵਿੱਚ ਨੰਬਰ ਪਾ ਕੇ ਦਰਜ ਕੀਤਾ ਪਿਆ, ਬਟੇ ਇੱਕ ਪਾ ਕੇ ਜਾਂ, ਪਰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ, ਤਾਂ ਸੀਆਰਓ ਸਾਹਿਬ ਉਸ ਇੰਤਕਾਲ ਨੂੰ ਮਨਜ਼ੂਰ ਨਹੀਂ ਕਰਦੇ ਆਨਲਾਈਨ ਜਿਹੜਾ। ਇਹ ਬਹੁਤ ਅਹਿਮ ਗੱਲ ਹੈ ਔਰ ਜੇ ਕੋਈ ਲੱਗੇ ਤੁਹਾਨੂੰ ਤਾਂ ਤੁਸੀਂ ਤੁਰੰਤ ਧਿਆਨ ਚ ਲਿਆਉਣਾ ਹੈ ਮਾਨਯੋਗ ਅਫਸਰਾਂ ਦੇ। ਸੋ ਅੱਗੇ ਜਿਹੜੀ ਹੋਰ ਇੰਪੋਰਟੈਂਟ ਤੁਹਾਡੇ ਨਾਲ ਜਿਹੜੀ ਜਾਣਕਾਰੀ ਕਰਨੀ ਸੀ, ਇਹ 'ਚ ਜਿਹੜੀ ਇਹ ਜਦੋਂ ਤੁਸੀਂ ਸਾਈਟ ਖੋਲ੍ਹੋਗੇ ਗੂਗਲ ਪੰਜਾਬ ਤੇ ਜਾ ਕੇ, ਅੱਗੇ ਜਾ ਕੇ ਫਰਦ ਜਮਾਂਬੰਦੀ ਵੇਖਣ ਤੇ ਨਕਲ ਦੀ ਕਿਸਮ, ਉਹ ਕਿਹੜੀ ਚੀਜ਼ ਹੈ? ਉਹ ਇਸ ਤਰ੍ਹਾਂ ਦਾ ਬਿਲਕੁਲ ਬਣਿਆ ਹੋਏਗਾ, WhatsApp Punjabi 'ਚ ਲਿਖਿਆ ਹੋਏਗਾ ਤੇ ਜਮਾਂਬੰਦੀ, ਵੀ ਆਪਾਂ WhatsApp ਤੇ ਜਮਾਂਬੰਦੀ ਕਿਵੇਂ ਵੇਖ ਸਕਦੇ ਹਾਂ। ਸੋ ਅੱਗੇ ਇਹ ਇੱਥੇ ਜਮਾਂਬੰਦੀ ਵੇਖੀ ਜਾਏਗੀ। ਔਰ ਇਹ ਵਿਰਾਸਤ ਦਾ ਇੰਤਕਾਲ, ਫਰਜ਼ ਕਰ ਲਓ ਤੁਹਾਡੀ ਕੋਈ ਵਿਰਾਸਤ ਦਾ ਇੰਤਕਾਲ ਹੈ, ਚਾਹੇ ਉਹ ਰਜਿਸਟਰਡ ਵਸੀਅਤ ਵਾਲਾ ਹੈ ਜਾਂ ਅਨਰਜਿਸਟਰਡ ਵਾਲਾ ਹੈ, ਖਾਨਗੀ ਹੈ, ਤਾਂ ਉਹ ਤੁਸੀਂ ਮਿਊਟੇਸ਼ਨ ਨੂੰ ਇੱਥੇ ਚੈੱਕ ਕਰ ਸਕਦੇ ਹੋ ਵੀ ਕਿਹੜੀ ਕੰਡੀਸ਼ਨ 'ਚ ਪਿਆ, ਉਹ ਕਿੱਥੇ ਪਿਆ। ਔਰ ਇੱਥੇ ਇਹ ਜਿਹੜਾ 3 ਨੰਬਰ ਤੇ ਵਸੀਕੇ ਦੇ ਆਧਾਰ ਤੇ ਇੰਤਕਾਲ, ਸੋ mutation on the basis of deed, we registry ਦੇ ਆਧਾਰ ਤੇ ਜਿਹੜਾ ਇੰਤਕਾਲ ਹੋਇਆ, ਉਹ ਕਿਸ ਕੰਡੀਸ਼ਨ 'ਚ ਪਿਆ, ਕਿੱਥੇ ਪਿਆ, ਸੋ ਉਹ ਵੀ ਉੱਤੇ ਸ਼ੋਅ ਕਰੇਗਾ। ਇਸ ਤੋਂ ਅੱਗੇ ਫਰਦ ਬਦਰ। ਫਰਦ ਬਦਰ ਹੁੰਦੀ ਹੈ ਮਾਲ ਰਿਕਾਰਡ ਦੇ ਵਿੱਚ ਕੋਈ ਵੀ ਗਲਤੀ ਹੋ ਜੇ, ਪਿੱਛੇ ਸਹੀ ਹੋਵੇ ਤੇ ਰਸਤੇ 'ਚ ਗਲਤੀ ਚੱਲੀ ਆਉਂਦੀ ਹੋਵੇ ਤੇ ਹੁਣ ਆਪਾਂ ਨੂੰ ਪਤਾ ਲੱਗ ਜਾਵੇ ਜਾਂ ਪਟਵਾਰੀ ਸਾਹਿਬਾਨ ਨੂੰ ਪਤਾ ਲੱਗ ਜੇ, ਤਾਂ ਉਹ Punjab Land Record Manual ਦੇ ਪੈਰਾ 7.29 ਤਹਿਤ ਜਿਹੜੀ ਇਹ ਫਰਦ ਬਦਰ ਬਣਦੀ ਹੈ। ਸੋ ਇਹ ਆਨਲਾਈਨ ਵੀ ਪੰਜਾਬ ਸਰਕਾਰ ਨੇ, ਮਹਿਕਮਾ ਮਾਲ ਨੇ ਇਹ ਕਰਤੀ ਹੈ ਵੀ ਤੁਹਾਨੂੰ ਜੇ ਕੋਈ ਨਾਂ ਗਲਤ ਲੱਗੇ, ਪਿਤਾ ਦਾ ਨਾਂ, ਨੰਬਰ ਖਸਰੇ ਦਾ, ਦੂਜਾ ਤੀਜਾ, ਇਹਦੇ 'ਚ ਐਪਲੀਕੇਸ਼ਨ ਫਾਰਮੈਟ ਡਾਊਨਲੋਡ ਹੋ ਜਾਂਦਾ, ਉਹਨੂੰ ਭਰ ਕੇ ਤੇ ਇਹ ਬਕਾਇਦਾ ਜਿਹੜਾ ਹੈਗਾ ਅੱਗੇ ਜਿਹੜਾ ਸਾਡੇ ਡਿਪਾਰਟਮੈਂਟ ਕੋਲੇ ਪਹੁੰਚ ਜਾਂਦਾ ਤੇ ਉੱਥੋਂ ਇਹ ਮਾਨਯੋਗ ਜਿਹੜੇ ਡੀਸੀ ਸਾਹਿਬ ਕੋਲੇ ਸਰਕਾਰ ਵੱਲੋਂ ਆ ਜਾਂਦਾ, ਉਹਨਾਂ ਦਾ ਇੱਕ ਵੱਖਰਾ ਬਣਿਆ ਹੋਇਆ ਪੂਰਾ ਇਹਦਾ ਨੈਟਵਰਕ। ਸੋ ਉਸ ਤੋਂ ਬਾਅਦ ਪਟਵਾਰੀ ਸਾਹਿਬਾਨ ਕੋਲੇ ਆ ਜਾਂਦਾ। ਪਟਵਾਰੀ ਸਾਹਿਬਾਨ ਉਸ ਐਪਲੀਕੇਸ਼ਨ ਨੂੰ ਉਹ ਚੈੱਕ ਕਰਕੇ ਤੇ ਉਹਦੀ ਫਰਦ ਬਦਰ ਬਣਾ ਕੇ ਤੇ ਉਹ ਭੇਜਣ ਦੇ ਜ਼ਿੰਮੇਵਾਰ, ਮਤਲਬ ਬਾਊਂਡ ਕਰ ਦਿੱਤੇ ਗਏ ਆਉਣ ਵਾਲੇ ਸਮੇਂ 'ਚ। ਸੋ ਉਹ ਆਟੋਮੈਟਿਕ ਇਹ ਜਿਹੜੀਆਂ ਦਰੁਸਤੀਆਂ ਕਰਨ ਦੀ ਇੱਕ ਵਧੀਆ ਹੋਊਗੀ। ਜੇ ਲੋੜ ਪਵੇ ਤਾਂ ਉਹ ਵਿਅਕਤੀ ਨੂੰ ਬੁਲਾ ਸਕਦੇ ਪਟਵਾਰੀ ਸਾਹਿਬਾਨ ਵੀ ਆਹ ਚੀਜ਼ ਆ ਮੈਂ ਚੈੱਕ ਕਰਨੀ ਜਾਂ ਵੇਖਣੀ ਹੈ। ਸੋ ਪੁੱਛ ਸਕਦੇ ਹੋ ਉਹਨਾਂ ਦੇ ਆਧਾਰ ਕਾਰਡ ਮੰਗਾ ਕੇ ਜਾਂ ਕੋਈ ਹੋਰ ਸਬੂਤ ਉਹਨਾਂ ਨੂੰ ਕੋਈ ਲੱਗੇ। ਸੋ ਅੱਗੇ ਰਪਟ ਨੰਬਰ, ਰਪਟ ਜਿਹੜੀ ਕੋਈ ਰੋਜ਼ਨਾਮਚੇ 'ਚ ਰਪਟ ਪਈ ਹੈ, ਆੜ ਰਹਿਣ ਦੀ ਰਪਟ ਪਈ ਹੈ, ਕੋਈ ਹੋਰ ਰਪਟ ਪਈ ਹੈ, ਜਿਵੇਂ ਵਿਰਾਸਤ ਦਰਜ ਕਰਨ ਲੱਗਿਆ ਹੀ ਪਟਵਾਰੀ ਸਾਹਿਬਾਨ ਰਪਟ ਦਰਜ ਕਰਦੇ ਵੀ ਮੇਰੇ ਕੋਲੇ ਖਾਨਗੀ ਵਸੀਅਤ ਪੇਸ਼ ਹੋਈ, ਮੇਰੇ ਕੋਲੇ ਰਜਿਸਟਰਡ ਵਸੀਅਤ ਪੇਸ਼ ਹੋਈ, ਉਹਦੇ ਮੁਤਾਬਕ ਜਿਹੜਾ ਵਸੀਕਾ ਦਰਜ ਕੀਤਾ ਜਾਂਦਾ। ਸੋ ਮੀਂਹ ਕਣੀ, ਮੀਂਹ ਪੈਂਦਾ, ਭਾਰੀ ਮੀਂਹ ਪੈਂਦਾ, ਤੇਜ਼ ਮੀਂਹ ਪੈਂਦਾ, ਹਨੇਰੀ ਆਫਤ, ਕੋਈ ਭੁਚਾਲ, ਹੜ੍ਹ, ਕਿਸੇ ਤਰ੍ਹਾਂ ਦੀ ਜਿਹੜੀ ਨੈਚੁਰਲ ਕਲੈਮਿਟੀ ਆਉਂਦੀ ਹੈ, ਸੋ ਉਹਦੀਆਂ ਰਪਟਾਂ ਦਰਜ ਕੀਤੀਆਂ ਜਾਂਦੀਆਂ ਪਟਵਾਰੀ ਕੋਲੇ, ਜਿੰਨੀਆਂ ਨਕਲਾਂ ਹੁੰਦੀਆਂ ਉਹਦੀਆਂ ਰਪਟਾਂ ਦਰਜ ਕੀਤੀਆਂ ਜਾਂਦੀਆਂ। ਕੋਈ ਵੀ ਤੁਸੀਂ ਰਪਟ ਰੋਜ਼ਨਾਮਚੇ ਦੀ ਇੱਥੋਂ ਜਿਹੜੀ ਪ੍ਰਾਪਤ ਹੋ ਸਕਦੀ ਹੈ। ਸੋ ਇੱਕ ਸਬਸਕ੍ਰਿਪਸ਼ਨ, ਇਹ ਕੋਈ ਵੀ NRI ਬੰਦੇ ਜਾਂ ਜਿਹੜੇ ਬਾਹਰੋਂ ਜੁੜੇ ਨੇ ਹੋਰ, ਉਹਨਾਂ ਵਾਸਤੇ ਵੀ ਹੈ ਪ੍ਰਬੰਧ ਹੈ ਵੀ ਉੱਥੇ ਆਪਦੀ ਕੋਈ ਵੀ ਇਹਦੇ 'ਚ ਆਪਦੀ ਸਬਸਕ੍ਰਿਪਸ਼ਨ ਜਿਹੜੀ ਹੈ ਇਹਨੂੰ ਐਡ ਹੋ ਸਕਦੇ, ਇਹਦੇ 'ਚ ਦੱਸ ਸਕਦੇ ਆਪਦਾ ਹੋਰ ਕੋਈ ਨਾ ਸੋਧਾਂ ਕਰਨੀਆਂ ਕਿਸੇ ਤਰ੍ਹਾਂ ਦਾ ਵੀ। ਸੋ ਇਸ ਦਾ ਪ੍ਰਿੰਟ ਵੀ, ਤੁਸੀਂ ਇਸ ਦਾ ਪ੍ਰਿੰਟ ਵੀ ਕੱਢ ਸਕਦੇ ਹੋ, ਪਰੰਤੂ ਜਿਹੜਾ ਪ੍ਰਿੰਟ ਕੱਢੋਗੇ ਤੁਸੀਂ ਉਹ ਮਤਲਬ ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਨਹੀਂਗਾ। ਉਹ ਤੁਸੀਂ ਵੇਖ ਸਕਦੇ ਆ, ਚੈੱਕ ਕਰ ਸਕਦੇ ਆ, ਹੋਊਗਾ ਹੂਬਹੂ ਬਿਲਕੁਲ ਰਿਕਾਰਡ ਨਾਲ ਮਿਲਦਾ, ਪਰ ਉਹ 'ਤੇ ਲਿਖਿਆ ਹੁੰਦਾ "Not for legal purpose, not for legal purpose"।
ਇਹਦਾ ਇਹ ਲਿਖਿਆ ਆਵੇਗਾ, ਕਿਉਂਕਿ ਤੁਹਾਨੂੰ ਇਹ ਆਖਰ ਦੇ ਵਿੱਚ ਅਸੀਂ ਦੱਸਣ ਲੱਗੇ ਹਾਂ, ਕਿਉਂਕਿ ਕਿਤੇ ਵੀ ਕੋਈ ਮਿਸਹੈਪਨਿੰਗ ਵਾਪਰ ਜੇ, ਜੇਕਰ ਇਹ ਨਾਟ ਫਾਰ ਲੀਗਲ ਪਰਪਸ ਨਾ ਲਿਖਣ ਜਾਂ ਉੱਤੇ ਨਾ ਲਿਖਿਆ ਹੋਵੇ, ਤਾਂ ਕਿਸੇ ਬੰਦੇ ਨੂੰ ਹਨੇਰੇ ਸਵੇਰੇ ਉਹ ਵੇਖਣ 'ਚ ਕਿਸੇ ਵੀ ਅਫਸਰ ਸਾਹਿਬਾਨ ਨੂੰ ਭੁਲੇਖਾ ਪੈ ਸਕਦਾ। ਸੋ ਇਸ ਕਰਕੇ ਉਹ ਪੱਕਾ ਉੱਤੇ ਬਕਾਇਦਾ ਟੇਢਾ ਕਰਕੇ ਛਾਪਿਆ ਹੁੰਦਾ ਹੈ, ਤਾਂ ਜੋ ਹਰ ਅਫਸਰ ਦੇ ਔਰ ਆਮ ਲੋਕਾਂ ਦੇ ਵੀ ਧਿਆਨ 'ਚ ਆਵੇ ਵੀ ਇਸ ਚੀਜ਼ ਤੋਂ ਜਿਹੜਾ ਬਚਾਅ ਹੋ ਸਕੇ। ਸੋ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਚੈਨਲ Nirmal Patwari ਨੂੰ ਸਬਸਕ੍ਰਾਈਬ ਕਰਿਓ, YouTube channel ਸਾਡਾ ਇਹ, ਔਰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਜੋ ਇਹ ਜਿਹੜੀ ਜਾਣਕਾਰੀ ਹੈ ਆਨਲਾਈਨ ਤੁਸੀਂ ਘਰੇ ਬੈਠੇ ਇਹਨਾਂ ਸੇਵਾਵਾਂ ਦਾ ਜੋ ਪੰਜਾਬ ਸਰਕਾਰ ਨੇ ਲਾਗੂ ਕੀਤੀਆਂ, ਇਹਦਾ ਆਨੰਦ ਲੈ ਸਕਦੇ ਹੋ, ਇਹਦਾ ਲਾਹਾ ਲੈ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you so much. ਅਸੀਂ ਥੋੜ੍ਹਾ ਖੜਾ।